ਕੌਣ ਆਇਆ?
ਜੇ ਕੋਈ ਆ ਗਿਆ ਪ੍ਰਾਹੁਣਾ।
ਹੁਣ ਪ੍ਰਾਹੁਣੇ ਨੇ ਕਿੱਥੇ ਹੋਣਾ?
ਪ੍ਰਾਹੁਣੇ ਪਰੂਣੇ ਜੇ ਕੋਈ ਆ ਗਏ।
ਆਉਣੇ ਹੀ ਨਹੀਂ, ਹੁਣ ਤਾਂ ਜੰਗ ਲੱਗਣ ਵਾਲੀ ਆ।
ਫੇਰ ਖੋਲਿਆ ਕੇ ਇਕੱਠੇ ਕਰੋ ਪਹਿਲੇ।
ਕੀ ਇਕੱਠੇ ਕਰੀਏ?
ਮੈਂ ਆਪਣੇ ਕੋਲ ਡੰਡਾ ਰੱਖ ਲੈਣਾ ਇੱਕ।
ਡੰਡੇ ਨਾਲ ਕੀ ਕਰੇਗਾ?
ਜੇ ਜੰਗ ਹੋ ਗਈ ਨਾ, ਸਾਰਿਆਂ ਦੇ ਮੂੰਹ ਤੇ ਮਾਰਨਾ ਜਿਹੜਾ ਵੀ ਆਏ।
ਹਾਂ, ਕਿਵੇਂ ਕਿ- ਕਿਹੜੇ
ਡੰਡਾ ਇਹ ਲੋਹਾ ਤਿੱਖਾ ਜਿਹਾ ਕਰਕੇ ਰੱਖ ਲੈਣਾ।
ਆ ਅੰਨ ਉੱਨ ਭਰ ਲੋ। ਅੰਨ ਦਾਣੇ ਸੁਕਾਉਣੇ ਗਿੱਲੇ ਆ?
ਦਾਣੇ ਵੀ ਸੁਕਾਉਣੇ ਆ। ਆਹੋ।
ਯਾ ਗਿੱਲੇ ਕਰ ਕਰਕੇ ਹੀ ਖਾਣੇ, ਇੱਥੇ ਕਿਹੜਾ ਚੱਕੀਆਂ ਚੱਲਣੀਆਂ ਅੱਜ ਜੰਗ ਲੱਗ ਗਈ ਤਾਂ।
ਵੀਰੇ ਭਾਜੀ,
ਬੀੜੀ ਭਾਜੀ, ਬੀੜੀ ਕਿੱਥੇ ਬੀੜੀ?
ਵੀ ਆਹ ਅੰਦਰ ਆ।
ਅਸੀਂ ਚੱਲੇ ਆ ਗੁਰਾਇਆ ਆਪਣੇ ਜਿਮ ਚ, ਜਿਮ ਦੀ ਮਸ਼ੀਨ ਵੈਲਡ ਕਰਨ। ਬੀੜੀ ਭਾਜੀ,
ਹਾਂ, ਤੁਸੀਂ ਲੋਕਾਂ ਦੇ ਘਰ ਘਰ ਜਾ ਕੇ ਵੀ ਕੰਮ ਸ਼ੁਰੂ ਕਰ ਲਿਆ।
ਮੈਂ ਦੋ ਹਜ਼ਾਰ ਰੁਪਈਆ ਦਿਹਾੜੀ ਲੈ ਕੇ ਆਉਣੀ ਉਹਨਾਂ ਦਾ।
ਵੀਰੇ ਭਾਜੀ ਆਇਆ ਮਾੜਾ ਭਾਈ
ਭਾਈ ਆਇਆ, ਜਿਮ ਚੱਲੀਏ। ਆਏ ਤਾਂ ਉੱਥੇ ਜਾ ਕੇ ਟੰਗੀਏ ਮਸ਼ੀਨ ਤੇ ਲੰਬੇ ਆਉਂਗੇ।
ਆਇਓ ਨਾ ਜਾਣਾ ਜੰਮ
ਉਹ ਵੈਲਡਿੰਗ ਸੈੱਟ ਚੱਕ ਲਿਆ, ਬੋਰਡ ਲੈ ਕੇ ਹੈਗਾ।
ਅੰਦਰ ਹੀ ਵਿੱਚੇ ਹੀ ਸਾਰਾ ਕੁਝ ਬੋਰਡ ਸੀਗਾ ਵਿੱਚ ਹੀ।
ਨਹੀਂ, ਬੋਰਡ ਥੋੜੀ ਨਹੀਂ ਦਿੱਤਾ।
ਮੈਂ
ਨਹੀਂ, ਆਪਾਂ ਬੋਰਡ ਥੋੜੀ ਉਧਰੋਂ ਲੈ ਕੇ ਆਂਦਾ ਸੀ।
ਮੈਂ
ਮੈਂ ਲੈ ਕੇ
ਜਦੋਂ ਮੈਂ ਦੇਖਾਂ ਖੋਲ ਕੇ।
ਗੱਲ ਨਹੀਂ ਸੱਟਾ।
ਚੱਲ ਜਾ, ਚੱਲ ਬੋਰਡ ਲੈ ਕੇ ਜਾ ਕੇ, ਭੱਜ ਕੇ ਜਾ, ਭੱਜ ਕੇ ਆ।
ਆਪਾਂ ਉੱਧਰ ਦੀ ਚੱਲ ਜਾਂਗੇ, ਐਦਾਂ ਐਵੇਂ ਜਾਣਾ, ਐਵੇਂ ਉੱਧਰ ਹੀ ਗੇੜਾ ਪੈ ਜੂਗਾ ਜ਼ਿਆਦਾ।
ਲੈ ਚੱਲ।
ਆ ਵੀ ਰੱਖ ਲੈ ਡਿੱਗੀ 'ਚ। ਆਹ ਹੈਲਮਟ ਅੱਗੇ ਰੱਖੋ ਤੇ ਟੁੱਟ ਗਿਆ ਫੇਰ।
ਟੁੱਟ ਗਿਆ।
ਆ ਟੱਟੀ ਵਾਲਾ ਵੀ ਵਿੱਚ ਹੀ ਰੱਖਿਆ ਹੋਇਆ।
ਕਈ ਵਾਰ ਟਿਸ਼ੂ ਹੁੰਦੇ ਨਹੀਂ, ਉਹ ਤੇ ਨੈਪਕਿਨ ਹੁੰਦੇ ਤਾਂ ਰੱਖਿਆ ਹੋਇਆ ਆ।
ਹਾਏ ਹਾਏ,
ਇਹਨਾਂ ਮੈਂ- ਆਏ, ਇਹਨੂੰ ਕਿਹੜਾ ਲੱਗੀ ਆ, ਇਹ ਤਾਂ ਰੱਖਿਆ। ਕਈ ਵਾਰ ਹੱਥਾਂ ਹੁੱਥਾਂ ਨੂੰ ਕੁਛ ਹੁੰਦਾ ਨਹੀਂ
ਆ ਤੁਹਾਡੀ ਗੱਡੀ ਤੇ ਕੀ ਕੀਤਾ ਕਿਸੇ ਨੇ? ਪੂ ਕੀਤਾ ਆ। ਆ ਦਿਖਾਈ ਮਾੜਾ ਜਿਹਾ ਇੱਧਰ।
ਹੈ।
ਆਰੇ ਕੀ ਆ?
ਬੈਠੇ ਆ ਕੁੱਤਿਆ, ਫਰੀ ਦੀ ਗੱਡੀ ਨਹੀਂ ਹੈਗੀ, ਪੈਸੇ ਲੱਗੇ ਆ ਤੇਰੇ।
ਟੱਟੀ ਲਾਉਣਾ, ਟੱਟੀ ਲਾਉਣਾ, ਪੂ ਲਾਉਣਾ।
ਬਕਵਾਸ ਕਰਦਾ ਆ,
ਇੰਗਲਿਸ਼ ਬੋਲਣਾ ਅੱਜ ਲੋਕ ਨਾ ਮੈਂ ਦੇਖ ਲੈ ਨਹੀਂ।
ਸਿੱਟੀ ਜਾਂਦਾ ਆ।
ਆਏ ਓਏ, ਗਰਮੀ ਕਿੰਨੀ ਅੱਜ। ਜਦੋਂ ਹਨਾ ਆ ਮੈਂ ਉਦੋਂ ਹਨਾ ਹੱਥਾਂ ਨਾਲ ਚੌਲ ਖਾਣ ਲੱਗਾ ਸੀ।
ਕੀ ਖਾਣ ਲੱਗਿਆ ਸੀ?
ਹੱਥਾਂ ਨਾਲ ਚੌਲ ਖਾਣ ਲੱਗਾ ਸੀ ਉਦੋਂ।
ਹਾਂ, ਉਧਰੋਂ ਟਾਇਰ ਵੀ ਚੱਕ ਲਿਆਈ, ਟਾਇਰ ਭੇਜ ਦਈਏ।
ਅੱਛਾ, ਅੱਜ ਹੀ ਭੇਜਣੇ।
ਹਾਂ, ਉਹ ਅਸੀਂ ਜਾਣਾ ਸੀਗਾ ਆਂਧਰਾ ਪ੍ਰਦੇਸ਼, ਜਿਹੜੇ ਮੇਰੇ ਬ੍ਰਾਂਡਿੰਗ ਦੇ ਵਿੱਚ ਟਾਇਰ ਨਹੀਂ ਸੀਗੇ ਬਣਾਏ, ਉਹ ਦੇਣ ਜਾਣੇ ਸੀਗੇ। ਤੇ ਫਲਾਈਟ ਸੀਗੀ ਅੱਜ ਸਵੇਰ ਦੀ ਸਾਡੀ, ਤੇ ਉਹ ਹੁਣ ਮਤਲਬ।
ਉਹ ਕਿਤੇ ਕੁਛ ਹੈ ਕੈਂਸਲ।
ਕੈਂਸਲ ਵਧੀਆ ਹੀ ਆ ਮੈਂ।
ਉਹ ਸਾਡੀ ਕੈਂਸਲ ਹੋ ਗਈ, ਹੁਣ ਫਿਰ ਅਸੀਂ ਜਾਣਾ ਹੀ ਨਹੀਂ ਕਿਉਂਕਿ ਲੇਟ ਮਿਲਦੀ ਪਈ ਆ ਤੇ ਬਈ ਆਪਣੇ ਜੰਗ ਲੱਗਣ ਦੇ ਆ ਸਾਰੇ ਹਨਾ, ਤਾਂ ਕਰਕੇ।
ਲੱਗ ਜਾਵੇ, ਮੈਂ ਤਾਂ ਡੰਡਾ ਰੱਖ ਸਕਦਾ, ਲੋਹਾ ਰੱਖਣਾ ਤਿੱਖਾ ਜਿਹਾ ਕਰਕੇ ਮੂੰਹ ਵਾਂਗੂ।
ਤੂੰ ਕੀ ਲੱਗ ਜਿਵੇਂ ਲੱਗ ਜਿਵੇਂ ਕਰੀ ਜਾਂਦਾ, ਨੁਕਸਾਨ ਪਤਾ ਕਿੰਨਾ ਹੋਣਾ ਆ।
ਨਾਂਜੀ ਤਾਂ ਕਹਿੰਦੇ ਹੋ ਵਧੀਆ ਹੀ ਹੈ, ਨਵਾਂ ਕੰਮ ਸ਼ੁਰੂ ਕਰਾਂਗੇ।
ਕਿਹੜਾ ਨਵਾਂ ਕੰਮ ਸ਼ੁਰੂ ਕਰਨਾ ਤੁਸੀਂ ਹੈ? ਪਿੱਛੇ ਦੇਖ ਲੈ, ਬਿਠਾਇਆ ਤੈਨੂੰ ਕਾਹਦੇ ਲਈ ਆ ਮੈਂ?
ਸੈਂਸਰ ਕਾਹਦੇ ਲਈ ਹੈ?
ਸੈਂਸਰ ਇੱਥੇ ਬਕਵਾਸ ਕਰੀ ਜਾਂਦਾ। ਮੈਂ ਤਾਂ ਕਹਿੰਦੀ ਸਕੂਲ ਸ਼ੁਰੂ ਹੋਣ ਤੁਹਾਡੇ, ਜਾਓ।
ਨਾ, ਮੈਂ ਤਾਂ ਕਹਾਂ ਸਕੂਲ ਲਈ ਬੰਬ ਡਿੱਗੇ ਪਹਿਲਾਂ।
ਮਜ਼ਾਕ ਲੱਗਦਾ ਆ, ਮਜ਼ਾਕ ਲੱਗਦਾ। ਨੋ ਖਾਈ ਜਾਂਦਾ, ਨੋ ਖਾਈ ਜਾਂਦਾ।
ਨਹੀਂ ਨਹੀਂ, ਮੜੇ ਮਾਸ ਜਿਹਾ ਲੱਗਾ ਲਾਉਂਦਾ ਪਿਆ।
ਤੈਨੂੰ ਸੁਣ ਲਓ ਗਾਣੇ ਜਿਹੜੇ ਸੁਣਨੇ ਆ। ਤੂੰ ਜਾਣੇ ਜਾਣਾ ਨਾ ਜਾਂ ਨਾ ਪੜ,
ਨਹੀਂ ਪੜਨਾ ਆ,
ਨਾ ਪੜੋ, ਮੈਨੂੰ ਕੀ ਆ?
ਨਵਾਂ ਬਣ ਜਾਣਾ, ਨਵਾਂ ਬਣ ਜਾਣਾ ਫੇ, ਨਵਾਂ ਬਣ ਜਾਣਾ।
ਮੇਰੇ ਲਈ ਥੋੜਾ ਪੜ੍ਹਨਾ, ਤੁਸੀਂ ਆਪਣੇ ਲਈ ਪੜ੍ਹਨਾ ਹੈ। ਫੌਜੀ ਬਣਾਉਣਾ ਤੈਨੂੰ ਤਾਂ ਦੇਖੀ।
ਫੌਜੀ ਸਾਜਾ ਉਹਨਾਂ ਲੈ ਕੇ ਵੀ ਜਾਣਾ ਨਾ ਬਾਅਦ ਦੀ।
ਗੱਡੀ ਦੇ ਨਾ ਮਾਰੀ। ਇਹ ਵੀ ਲੈ ਜਾ ਫੇਰ ਵੀ ਉਹ ਮੇਰਾ ਹੈਲਮਟ, ਮੈਂ ਬੰਦਾ ਵੀ ਨਾਲ ਲੈ ਕਿੱਦਾਂ ਭਾਈ?
ਲੱਡੂ। ਕਿੱਦਾਂ ਹਾਲ?
ਸਤਿ ਸ਼੍ਰੀ ਅਕਾਲ ਬੁਲਾਈ।
ਪਿੰਡ ਵਾਲੇ ਕਿੱਥੇ ਬੁਲਾਉਂਦੇ ਆ?
ਅੱਛਾ, ਮੈਂ ਕਰਕੇ ਦੇਖਦੀ ਹਾਂ, ਉਹਨਾਂ ਨੇ ਆਪਣਾ ਕੈਂਸਲ ਹੀ ਹੋ ਗਿਆ, ਕੈਂਸਲ ਹੋ ਗਿਆ ਲੱਗਦਾ।
ਤੁਸੀਂ ਤਾਂ ਨਹੀਂ ਕਰਾਉਣਾ ਕੁਛ? ਮੈਂ ਤੁਸੀਂ ਤਾਂ ਨਹੀਂ ਕੋਈ ਟਾਂਕਾ ਟੂੰਕਾ ਲਵਾਉਣਾ?
ਪਿਆਸ ਲੱਗੀ ਆ ਬਹੁਤ ਜ਼ਿਆਦਾ। ਗੰਦ ਦਾ ਬੰਦੇ ਹੈ, ਗਰੰਗ ਤੋਂ ਗੰਦ ਦਾ ਬੰਦੇ। ਇਹ ਆ ਸਾਡਾ ਜਿਮ। ਤੁਸੀਂ ਮੇਰੀਆਂ ਸਟੋਰੀਆਂ ਸਟੋਰੀਆਂ ਤਾਂ ਦੇਖਦੇ ਹੀ ਹੋਵੋਗੇ। ਵਰਲਡ ਜਿਮ। ਇਹਦੀ ਟੁੱਟ ਗਈ ਆ ਮਸ਼ੀਨ ਲੈਗ ਪ੍ਰੈਸ ਵਾਲੀ। ਇਹ ਅਸੀਂ ਕਰਨਾ ਇਹ ਸੈੱਟ ਅੱਜ। ਤਾਂ ਹੀ ਤਾਂ ਮੈਂ ਫੀਸ ਨਹੀਂ ਦਿੰਦੀ ਇੱਥੇ। ਇਹਨਾਂ ਦੀਆਂ ਸਾਰੀਆਂ ਮਸ਼ੀਨਾਂ ਵੈਲਡ ਜੋ ਕਰਦੇ ਆ।
ਉਹਦਾ ਕਰ, ਇੱਥੋਂ ਫੜ ਲਾ, ਇੱਥੋਂ ਫੜ ਲਾ, ਇੱਥੋਂ ਇੱਥੋਂ ਫੜ ਲਾ, ਇੱਥੋਂ ਫੜ ਲਾ।
ਇੰਨੇ ਪਰੌਂਠੇ ਕਰਨਾ ਤੂੰ। ਇੱਕ ਬਸ ਇੱਧਰ ਥੱਲੇ ਨਹੀਂ ਸੁੱਟਣੀ। ਸੱਚੀ ਭਾਜੀ ਵਧੀਆ।
ਕੀ ਹੋ ਗਿਆ?
ਉਹ ਕੀ ਹੈ ਯਾਰ?
ਹਾਂਜੀ, ਉਹ ਇਹ ਤਾਂ ਖੁਸ਼ ਹੋਇਆ ਹੋਇਆ, ਛੁੱਟੀਆਂ ਹੋ ਗਈਆਂ ਕਹਿੰਦਾ।
ਮੈਂ ਕੀ ਆਇਆ ਮੈਂ ਹਾਂ।
ਲੜਾਈ ਨਹੀਂ ਲੱਗਣ ਲੱਗੀ। ਹੋਰ ਕੀ, ਸਕੂਲ ਬੰਦ ਹੋ ਗਏ ਅੰਮ੍ਰਿਤਸਰ ਸਾਰੇ।
ਸਕੂਲ ਬੰਦ ਕਰ, ਜਿਹੜੇ ਬਾਰਡਰ ਤੋਂ ਉਹ ਬੰਦ ਹੋ ਗਏ ਨਾ।
ਹਾਂ, ਤੇ ਨਿਆਣਿਆਂ ਲੱਜਣ ਡਰਦੇ ਆ ਕਹਿੰਦੇ ਇਦਾਂ ਹੈ।
ਇਦਾਂ ਦੇਣਾ ਨਾ ਇਹਨੂੰ।
ਹੂੰ
ਪੈਣਾ ਕਿੱਦਾਂ ਸੀ ਵਿੱਚ?
ਨਹੀਂ, ਇਦਾਂ ਨਹੀਂ, ਦੂਜੀ ਤਰ੍ਹਾਂ ਆ।
ਨਹੀਂ ਨਹੀਂ, ਆਹ ਜਿਹੜੀ ਹੈ ਬੈਕ ਹੈ ਨਾ ਪੱਤੀ ਜਿਹੜੀ ਪਿਛਲੇ ਪਾਸੇ
ਨਹੀਂ, ਇਦਾਂ ਸੀਗਾ,
ਆ ਪਿੱਛੇ
ਆ।
ਪਿੱਛੇ ਸੀ ਪੱਤੀ।
ਇਦਾਂ ਆ, ਇਦਾਂ ਆ।
ਹਾਂ ਹਾਂ, ਨਹੀਂ ਨਹੀਂ, ਜੇ ਇਦਾਂ ਫੜਨਾ ਨਾ ਫਿਰ ਇਦਾਂ ਹੀ
ਹਾਂ ਹਾਂ ਹਾਂ, ਫੜ ਦੇਗਾ ਨਾਲ ਲਾ ਕੇ। ਹਾਂ, ਇੱਥੇ ਮਾਰੋ। ਹਾਂ, ਤੇ ਆ ਗਈ।
ਆ ਗਈ,
ਚਲੋ, ਹਾਂ, ਕਰੋ।
ਆ ਗਿਆ ਇਹਨਾਂ ਨੂੰ ਚੰਗੀ ਤਰ੍ਹਾਂ।
ਹਾਂ
ਛੇ ਨੂੰ ਜਾਂ ਪੰਜ ਨੂੰ ਨਾ।
ਹਾਂ ਜੀ, ਮਿਲਦੀ ਹੈ, ਠੀਕ ਹੈ, ਨਹੀਂ ਤਾਂ ਫਿਰ ਮੈਂ ਭੇਜ ਦੂੰਗੀ ਕਿਸੇ ਕੋਲੋਂ। ਮੈਂ ਸੀਏ ਨੂੰ ਵੀ ਫੋਨ ਕਰਨਾ ਸੀਗਾ ਮੈਂ ਕਿਹਾ।
ਅੱਛਾ।
ਕੀ ਹਰਸ਼ ਨਹੀਂ, ਮੈਂ ਲਾ ਲੂੰਗੀ। ਹੈ ਕੋਈ ਇੱਕ ਮੈਂ ਪੁੱਛ ਲਵਾਂ। ਨਹੀਂ, ਮੈਂ ਲਾ ਲੂੰਗੀ। ਆਉਣਾ ਤਾਂ ਮੈਂ ਸਵੇਰੇ ਇਕੱਲੀ ਵੀ ਸੀਗਾ, ਫਿਰ ਭਾਜੀ ਡੈਡੀ ਕਹਿੰਦੇ ਚੱਲ ਲੈ ਜਾ। ਭਾਜੀ ਭਾਜੀ ਵਿਹਲਾ ਹੀ ਹੋਣਾ ਉਧਰ। ਇੱਥੇ ਇੱਥੇ ਲਾਓ ਇੱਥੇ।
ਹਰਸ਼, ਪਤਾ ਕਿਆ ਸੈਟਿੰਗ ਲੱਟ ਗਿਆ ਮੈਂ ਵੀਹ ਸੈਕਿੰਡ ਹੋ ਗਿਆ ਮੈਨੂੰ ਖੜੇ ਨੂੰ, ਮੇਰੀ ਵੀਡੀਓ ਨਹੀਂ ਬਣਾਉਂਦਾ।
ਇਹਦੀ ਵੀਡੀਓ ਬਣਾ ਦੇ।
ਆ ਲੈ
ਇਹ ਉਹੀ ਵਾਲਾ ਜਿਹੜਾ ਮੈਂ ਮੰਗਾਈ ਸੀ ਨਾ।
ਭਾਈ।
ਹਰਸ਼ ਦੇ ਮੂੰਹ ਨਾਲੋਂ ਵੱਡਾ ਡੋਲਾ ਦੇ ਨਾ, ਉਹਨੇ ਮੂੰਹ ਕਰਕੇ ਦੇ ਲੈਂਦਾ। ਪੱਟੀ ਤੇ ਨਹੀਂ ਬੜਾ ਪੀ ਲੈਣਾ। ਅੱਗ ਲੱਗ ਗਈ,
ਨਹੀਂ ਨਹੀਂ, ਬਸ ਡਰਾ ਜਿਹਾ ਸੀਗਾ ਤਾਂ।
ਅੱਗ ਲੱਗ ਗਈ। ਬਹੁਤ ਆ, ਕਿੱਦੇ ਨਹੀਂ ਚੱਲੂਗੇ ਇਹਨਾਂ ਦੇ ਟਾਂਕੇ।
ਹਰਸ਼।
ਭਾਜੀ ਬੰਦ ਕਰ ਦੋ, ਇੰਨਾ ਕੁ ਕੰਮ।
ਕਿੰਨਾ ਕਿਲੋ ਦੱਸ ਦੋ?
ਥੋੜੇ ਹੱਥ ਥੋੜੇ ਕੋਲ ਕਰ, ਆਪਣੀ ਆਪਣੀ ਸਿਹਤ ਦੇ ਹਿਸਾਬ ਨਾਲ।
ਦਸ, ਵੀਹ, ਤੀਹ, ਚਾਲੀ, ਆ ਦਸ ਕਿਲੋ ਦਾ ਹੀ ਆ।
ਸੱਠ, ਸੱਤਰ, ਅੱਸੀ ਹੋ ਗਿਆ, ਅੱਸੀ ਹੋ ਗਿਆ, ਅੱਸੀ।
ਰੀਅਲ ਆਉਂਦੇ ਰਹਿੰਦੇ ਆ ਮੰਮੀ ਤਾਂ।
ਲੱਤਾਂ ਕਾਹਤੋਂ ਵਿੰਗੀਆਂ ਕਰਦਾ?
ਲੱਤਾਂ
ਲੱਤਾਂ ਇੰਨੀਆਂ ਥੋੜੇ ਥੋੜੇ ਨਹੀਂ। ਹਾਂ, ਏਦਾਂ ਬਸ ਬਸ
ਇੱਥੇ ਭਰ ਜ਼ਿਆਦਾ ਆ।
ਭਾਈ, ਕੋਈ ਨਹੀਂ, ਮੈਂ ਚੱਕ ਲੈਂਦੀ। ਨਹੀਂ, ਕੋਈ ਨਹੀਂ, ਮੈਂ ਚੱਕ ਲੈਂਦੀ ਆ। ਅਸੀਂ ਕਿਹੜਾ ਮਾਂ ਲੱਗੇ?
ਦੋ ਮੈਨੂੰ ਫੜਾ ਦੋ ਕੁਛ।
ਗੱਡੀ ਚਾਬੀ
ਪਾਗਲ ਆ, ਹਾਂ ਖੁੱਲੀ ਆ।
ਲੱਡੂ ਤਾਂ ਜਿੰਮ ਦੇ ਵਿੱਚ ਅੱਜ ਵੇਟ ਚੱਕ ਚੱਕ ਕੇ ਤਕੜਾ ਹੋ ਗਿਆ ਹਨਾ ਲੱਡੂ?
ਸੱਠ ਕਿਲੋ ਚੱਕਿਆ ਮੈਂ, ਸੱਤਰ ਸੀ ਕਰਿਆ ਕਿੰਨ
ਸੱਠ ਕਿਲੋ ਥੋੜਾ ਸੀ। ਉਹ ਆਂਦੇ ਆਂਟੀ ਜਿਹੜੀ ਜਿੰਮ ਹੁੰਦੀ ਹੁੰਦੀ ਸੀ, ਆਂਟੀ ਤਾਂ ਉਨੀ ਦੀ ਉਨੀ ਮੋਟੀ ਆ। ਡੋਲਾ ਤਾਂ ਦਿਖਾ ਦੇ ਬੁਲਾ ਕੇ। ਇੰਨਾ ਸਾਰਾ ਕੰਮ ਕਰਨ ਤੋਂ ਬਾਅਦ ਹੁਣ ਇਹਨਾਂ ਨੂੰ ਮੈਂ ਜੂਸ ਪਿਆਉਣ ਲੱਗੀ ਆ। ਪਿਆਉਣ
ਹੈਗਾ ਆ। ਆ ਦੇਖੋ, ਹੁਣ ਨਹੀਂ ਨਾ
ਡੋਲੀ।
ਡੋਲ ਹੀ ਨਹੀਂ ਹੈਗਾ, ਇੰਨਾ ਵੱਡਾ ਡੋਲਾ ਸੀਗਾ ਬਣਦਾ
ਡੋਲੀ ਆ, ਡੋਲਾ ਤਾਂ ਮੇਰਾ ਆ।
ਮੇਰਾ ਆ। ਆਹ ਦੇਖੋ, ਹੁਣ ਨਹੀਂ ਨਾ ਕੁਛ ਨਹੀਂ ਹੈਗਾ।
ਤੇਰੇ ਵਰਗੇ ਨਿਆਣੇ ਪਤਾ ਕਿੰਨੇ ਆਪਣੇ ਆਪ ਨੂੰ ਫਿੱਟ ਰੱਖਦੇ ਆ, ਤੂੰ ਤਾਂ ਮੈਗੀਆਂ ਦੇ ਉੱਤੇ ਹੋਇਆ, ਬਰਗਰਾਂ ਦੇ ਉੱਤੇ।
ਮੈਂ ਤਾਂ
ਚਾਹ ਮਿਲ ਗਈ?
ਅੰਕਲ ਲੜਾਈ ਲੱਗਦੀ, ਕਹਿੰਦਾ ਬੰਬ ਬੰਬ।
ਬੰਬ ਡਿੱਗਣਾ ਕਿੱਥੇ?
ਆਹੋ। ਗੁਲਾਜ।
ਗੁੜਿਆ 'ਚ। ਟੀ ਟਾਈਮ ਸਾਡਾ, ਚਾਹ ਦਾ ਟਾਈਮ। ਡੈਡੀ ਕੋ ਗਾਲਾਂ ਖਾ ਕੇ ਇੱਥੇ ਬੈਠੇ ਆ। ਪੇਂਟਰ ਭਾਜੀ ਸਾਡਾ, ਬੀਰੀ ਭਾਜੀ ਸਾਡਾ, ਇਹਨੂੰ ਤਾਂ ਪਛਾਣਦੇ ਹੀ ਆ। ਜਦੋਂ ਮੈਂ ਵਲੌਗ 'ਚ, ਭਾਈ ਤੁਸੀਂ ਆਉਂਦੇ ਨਹੀਂ, ਤੁਸੀਂ ਕੰਮ ਛੱਡ ਗਏ ਸੀ, ਭੱਜ ਗਏ ਸੀ ਕੰਮ ਛੱਡ ਕੇ।
ਨੇ
ਕੰਮ ਛੱਡ ਕੇ ਜਦ ਤੁਸੀਂ ਲਾਪਤਾ ਹੋਏ ਸੀ, ਉਦੋਂ ਸਾਰੇ ਪੁੱਛਦੇ ਸੀ, ਉਹ ਤੁਹਾਡਾ ਪੇਂਟਰ ਕਿੱਥੇ ਗਿਆ? ਪੇਂਟਰ ਭਾਈ, ਦੱਸੋ ਤੁਸੀਂ ਕਿੱਥੇ ਸੀ?
ਮੰਜੇ ਲੱਗਾ ਸੀ।
ਮੰਜੇ ਨਾਲ ਲੱਗਾ ਸੀ। ਪੇਂਟਰ ਭਾਜੀ ਨੇ ਵਿਆਹ ਕਰਾਇਆ, ਤਾਂ ਕਰਕੇ ਨਹੀਂ ਆਇਆ ਭਾਜੀ, ਹਨਾ? ਵਿਆਹ ਕਰਾਇਆ ਸੀ ਨਾ?
ਵਿਆਹ ਇੱਥੇ ਮੈਂ ਕਿਤੇ ਬਹੁਤ ਵੱਡਾ ਕਰਾਇਆ ਸੀ।
ਭਾਜੀ ਲਈ ਵੀ ਕੋਈ ਕੁੜੀ ਲੱਭ ਦੋ, ਭਾਜੀ ਦਾ ਵਿਆਹ ਕਰਾਉਣਾ।
ਨਹੀਂ, ਅਜੇ ਨਹੀਂ।
ਕਿਉਂ? ਕਰਾ ਲਓ, ਮੈਂ ਵੀ ਕਰਾਇਆ ਹੀ ਸੀ।
ਕੋਈ ਲੱਭਦੇ ਹੋਈ
ਲੱਭ ਦਵੇ ਤੂੰ ਹੀ ਕੋਈ।
ਮੈਂ
ਲੱਭਦੇ ਲੱਭਦੇ ਕੁੜੀ।
ਇੱਥੋਂ ਕਿਤੇ ਲੱਭ ਲਾਗੇ ਬਨੇ ਕੇ ਪੁੰਜੇ ਲੱਗੀ ਹੋਣੀ।
ਲੱਗ ਬੰਨੇ ਕੁੰਜੇ ਲੱਗੀ। ਕਿੱਦਾਂ ਦੀ ਕੁੜੀ ਚਾਹੀਦੀ?
ਬਸ ਰੋਟੀ ਪਾਣੀ ਬਣਾਉਣ ਵਾਲੀ ਹੋਈ ਚਾਹੀਦੀ।
ਕੱਦ ਤੁਹਾਨੂੰ ਪਤਾ ਹੀ ਆ, ਕੱਦ ਤੁਹਾਨੂੰ ਪਤਾ ਹੀ ਆ।
ਕੱਦ ਕੱਦ ਭਾਜੀ ਦਾ, ਕੱਦ ਤੇ।
ਸੌਖਣਾ ਕਦੇ ਮਾਨ ਜਿਹਾ ਹੀ ਨਹੀਂ ਕੀਤਾ।
ਅਪਡ ਕਰ ਦਈਏ ਫੇਰ ਆਪਾਂ ਚੱਲੀਏ ਨਾ।
ਲਾਈਟ ਅੱਜ ਬੰਦ ਹੋ ਜਾਣੀ ਆ ਅੱਧੇ ਘੰਟੇ ਘੰਟੇ ਲਈ।
ਲੇਟ ਨਹੀਂ ਬੰਦ ਹੋਣੀ, ਲਾਈਟਾਂ ਬੰਦ ਆਪ ਕਰਨੀਆਂ ਪੈਣੀਆਂ।
ਬਲੈਕ ਆਊਟ ਕਰਨਾ ਵਾ, ਬਲੈਕ ਆਊਟ ਕਰਨਾ ਵਾ। ਤੇ ਸਾਰੇ ਸਾਡੀ ਸਾਰੀ ਲੇਬਰ ਚੱਲ ਵੀ ਗਈ।
ਤੇ ਮੈਂ ਜਾਵਾਂ ਘਰ ਨੂੰ? ਮੇਰਾ ਤਾਂ
ਇਹ ਪਹਿਲੋਂ ਡਰ ਗਏ।
ਭਾਬੀ ਹੋਣਾ ਅੱਗੇ ਮੈਨੂੰ ਕਹਿਣਾ
ਮੇਰਾ ਤਾਂ ਵਿਆਹ ਵੀ ਹੋਣੇ ਵਾਲਾ ਜੀ, ਮੈਂ ਜਾਵਾਂ ਹੁਣ?
ਮੈਂ ਮੇਰਾ ਹੋਇਆ ਹੀ ਨਹੀਂ।
ਯਾਰ ਮੈਂ ਛੜਾ।
ਸਾਰੇ ਇਕੱਠੇ ਹੀ ਬੈਠੇ ਆ।
ਤੇ ਅੱਜ ਚਲੋ ਇਹ ਤਾਂ ਹਾਸਾ ਮਜ਼ਾਕ ਮਾੜਾ ਮੋਟਾ ਚੱਲਦਾ ਹੀ ਰਹਿੰਦਾ ਹੈ ਨਾ। ਤੇ ਅੱਜ ਹੋਣਾ ਹੀ ਆ ਉਹ, ਕੀ ਕਰਨਾ ਆ ਅੱਜ ਉਹ
ਬਲੈਕ ਆਊਟ।
ਬਲੈਕ ਆਊਟ।
ਬਲੈਕ ਆਊਟ ਤਾਂ ਹੋਣਾ ਆ। ਉਹ ਕੀ ਉਹ ਕਹਿੰਦੇ ਪ੍ਰੈਕਟਿਸ ਜੀ ਕਰਨੀ ਹੈ ਨਾ ਉਹਨਾਂ ਨੇ, ਵੀ ਜਿੱਦਾਂ ਜਹਾਜ਼ ਜਦੋਂ ਲੰਘਦੇ ਆ ਵੀ ਉਹਦੇ ਉਹਨਾਂ ਤੋਂ ਕਿੱਦਾਂ ਪਤਾ ਲੱਗਣਾ, ਅਲਾਰਮ ਵਗੈਰਾ ਵੱਜਣੇ, ਉਹਦੇ ਬਾਰੇ ਨੌਲੇਜ ਦੇਣੀ ਹੈ।
ਆਪਣੇ ਵੱਲ ਥੋੜੀ ਦੇਣੀ ਇਹ।
ਆਪਣੇ ਵੱਲ ਵੀ ਜਲੰਧਰ ਵੀ ਆਇਆ ਵਿੱਚ, ਜਲੰਧਰ
ਜਲੰਧਰ ਵੀ ਆਊਗਾ
ਜਲੰਧਰ ਵੀ ਆ।
ਕਪੂਰਥਲਾ।
ਗੁਰਸੇਵਕ ਨੂੰ ਕਹਿਣ ਦੇ ਕਹਿੰਦਾ ਨਾ ਨਾ ਜਲੰਧਰ ਨਾ ਭਰਾਵਾ ਸੁੱਟਿਓ।
ਮੈਂ ਤਾਂ ਇਹੀ ਚਾਲੋ ਗੁਰਸੇਵਕ ਤੂੰ ਫਿਰ ਕੰਮ ਕਰਦੇ ਵਾਲਾ ਆਇਆ।
ਆਹੋ ਆਹੋ ਆਹੋ। ਹੋਰ ਤੇ ਬਸ ਸਾਰੇ ਆਪਣੇ ਘਰੋਂ ਘਰੋਂ ਰਹੋ, ਘਰੀ ਘਰੋਂ ਘਰੋਂ ਘਰੀ ਘਰੋਂ ਕੀ ਕਹਿੰਦੇ ਹੁੰਦੇ ਆ, ਘਰ ਘਰੋਂ ਘਰੀ ਰਹੋ।
ਘਰੋਂ ਘਰੀ ਆਊ।
ਕਰੋ ਘਰੇ ਦਿਓ।
ਤੇ ਨਿਆਣੇ ਆਪਣੇ ਨਿਆਣਿਆਂ ਦੇ ਧਿਆਨ ਰੱਖਿਓ।
ਨਿਆਣੇ ਬਾਹਰ ਘੁੰਮਦੇ।
ਉਹ ਸਾਡੇ ਨਿਆਣੇ ਤਾਂ ਉਹ ਦਿਓ ਖੇਲਦੇ ਆ, ਨਿਆਣੇ ਨੂੰ ਕੀ ਪਤਾ। ਮੇਰਾ ਮੁੰਡਾ ਵੀ ਬਹੁਤ ਬੋਲਦਾ, ਉਹਨੂੰ ਵੀ ਕੋਈ ਪਤਾ ਪੁਤਾ ਹੈ ਨਹੀਂ, ਐਵੇਂ ਜੋ ਮੂੰਹ ਚ ਆਇਆ ਸੋ ਆਇਆ ਬੋਲਦਾ ਰਹਿੰਦਾ। ਚਲੋ ਫਿਰ ਅੱਜ ਦਾ ਵਲੋਗ ਇੱਥੇ ਖਤਮ ਕਰਦੇ ਆ। Tata, bye bye.